ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਏ ਕੁਟੰਬ ਤੂੰ ਜੇ ਦੇਖਦਾ, ਚੱਲੈ ਨਹੀਂ ਤੇਰੇ ਨਾਲੇ। ਸਾਥ ਤੇਰੇ ਚੱਲੈ ਨਹੀਂ, ਤਿਸ ਨਾਲ ਕਿਉ ਚਿਤ ਲਾਈਐ? ਐਸਾ ਕੰਮ ਮੂਲੇ ਨ ਕੀਚੈ, ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲੇ। ਕਹਿ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਅਗੰਮ ਗੋਚਰਾ ਤੇਰਾ ਅੰਤ ਨ ਪਾਇਆ, ਅੰਤ ਨ ਪਾਇਆ ਕਿਨੇ ਤੇਰਾ, ਆਪਣਾ ਆਪ ਤੂੰ ਜਾਣੇ। ਜੀਅ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਨੇ। ਆਖੇ ਤੂੰ ਵੇਖੇ ਸਭ ਤੂੰ ਹੈ, ਜਿਨ ਜਗਤ ਉਪਾਇਆ। ਕਹਿ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਇਹ ਮਨ ਚੰ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਗੁਰੂ ਜੀ ਆਪਣੇ ਮਨ ਨੂੰ ਸੰਬੋਧਨ ਕਰਕੇ ਮਨ ਨੂੰ ਇਹ ਚੀਜ਼ ਸਮਝਾ ਰਹੇ ਹਨ, ਸਾਡੇ ਲਈ ਉਪਦੇਸ਼ ਕਰਕੇ, ਕਿ ਅਸੀਂ ਆਪਣੇ ਮਨ ਨੂੰ ਇਵੇਂ ਸਮਝਾਈਏ। ਇਸ ਨੂੰ ਜੇ ਜ਼ਬਰਦਸਤੀ ਵੀ ਲਾਉਣਾ ਪਵੇ ਧਰਮ ਵਾਲੇ ਪਾਸੇ ਤਾਂ ਵੀ ਲਾਈਏ, ਤੇ ਜੇ ਪਿਆਰ ਲਾਡ ਨਾਲ ਪੁਚਕਾਰ ਕੇ ਇੱਧਰ ਲੱਗਦਾ ਹੈ ਤਾਂ ਵੀ ਲਾਈਏ। ਇਹ ਮਨ ਪਿਆਰਿਆ, ਤੂੰ ਸਦਾ ਸੱਚ ਸੰਭਾਲੇ। ਇਹ ਮੇਰੇ ਪਿਆਰੇ ਮਨ, ਤੂੰ ਸਦਾ ਉਹ ਸੱਚ ਦੀ ਸੰਭਾਲ ਕਰ, ਜਿਹੜਾ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ, ਸਦਾ ਵਾਸਤੇ ਸੱਚ ਹੈ, ਸਦਾ ਕਾਇਮ ਰਹਿਣ ਵਾਲੀ ਹਸਤੀ, ਜਿਹੜੀ ਕਦੇ ਮਰਦੀ ਮੁੱਕਦੀ ਨਹੀਂ, ਜਿਸ ਦੀ ਹੋਂਦ ਕਦੇ ਖਤਮ ਨਹੀਂ ਹੁੰਦੀ, ਐਸੀ ਹਸਤੀ ਪ੍ਰਭੂ ਪਰਮਾਤਮਾ, ਉਸ ਦੀ ਸੰਭਾਲ ਕਰ। ਸੰਸਾਰੀ ਵਸਤੂਆਂ ਨੂੰ ਸੰਭਾਲਦਾ ਫਿਰ, ਸੰਸਾਰੀ ਧਨ ਦੌਲਤ ਨਾ ਇਕੱਠੇ ਕਰਦਾ ਫਿਰ ਜ਼ਿਆਦੇ, ਇਹ ਉਤਨਾ ਹੀ ਕਰ ਜਿਤਨਾ ਤੇਰੇ ਸਰੀਰ ਲਈ ਬਹੁਤ ਜ਼ਰੂਰੀ ਹੈ। ਬੇਮਤਲਬ ਤੇ ਫਜ਼ੂਲ ਦੀਆਂ ਖਰਚਿਆਂ ਪਿੱਛੇ ਲੱਗ ਕੇ ਤੇ ਤੂੰ ਇਹ ਦੁਨੀਆ ਦੀ ਮਾਇਆ ਦੀ ਸੰਭਾਲ ਕਰੀ ਜਾ ਰਿਹਾ ਹੈ, ਪਰ ਅਸਲੀ ਸੌਦਾ ਹੈ ਨਾਮ ਦੀ ਸੰਭਾਲ ਕਰਨੀ। ਤੇ ਉਹ ਸੱਚ ਦੀ ਸੰਭਾਲ ਕਰ ਜੋ ਜਿਸ ਨੇ ਤੈਨੂੰ ਪੈਦਾ ਕੀਤਾ ਹੈ, ਜਿਹੜਾ ਪਾਲਣਹਾਰ ਹੈ, ਜਿਨ੍ਹਾਂ ਪਦਾਰਥਾਂ ਨੇ ਤੈਨੂੰ ਮੋਹ ਕੇ ਰੱਖਿਆ ਹੈ, ਇਹਨਾਂ ਪਦਾਰਥਾਂ ਦਾ ਜੋ ਕਰਤਾ ਹੈ, ਜੋ ਬਣਾਉਣ ਵਾਲਾ ਹੈ, ਉਸ ਨੂੰ ਸੰਭਾਲ, ਉਸ ਦੀ ਸੰਭਾਲ ਕਰ। ਕਿਉਂਕਿ ਇਹ ਕੁਟੰਬ ਤੂੰ ਜੇ ਦੇਖਦਾ, ਇਹ ਜਿਹੜਾ ਤੂੰ ਆਪਣੇ ਆਲੇ ਦੁਆਲੇ ਖਾਨਦਾਨ, ਕੁਟੁੰਬ, ਰਿਸ਼ਤਾ, ਨਾਤਾ, ਬਰਾਦਰੀ ਦੇਖਦਾ ਹੈ, ਚੱਲੈ ਨਹੀਂ ਤੇਰੇ ਨਾਲ, ਇਹ ਤੇਰੇ ਨਾਲ ਕੋਈ ਵੀ ਨਹੀਂ ਜਾਣਾ। ਤੂੰ ਜਰਾ ਚੇਤ ਕੇ ਦੇਖ ਕਿ ਪਿਛਲਾ ਜਨਮ ਤੂੰ ਅਗਰ ਸੈਂ ਤੇ ਉੱਥੇ ਤੇਰੇ ਮਾਤਾ ਪਿਤਾ ਕੌਣ ਸਨ, ਭੈਣ ਭਾਈ ਕੌਣ ਸਨ, ਤੇਰਾ ਕੁਟੁੰਬ ਖਾਨਦਾਨ ਕੌਣ ਸੀ, ਕੋਈ ਚੇਤੇ ਨਹੀਂ। ਇਹ ਦੁਨੀਆ ਛੱਡ ਕੇ ਅੱਗੇ ਜਾਏਗਾ, ਅੱਗੇ ਤੇਰਾ ਕੌਣ ਬਣ ਜਾਏਗਾ, ਕੌਣ ਤੇਰਾ ਆਪਣਾ ਹੋਏਗਾ, ਕੌਣ ਬੇਗਾਨਾ ਹੋਏਗਾ, ਉਹ ਤੈਨੂੰ ਕੋਈ ਹੋਸ਼ ਨਹੀਂ।
ਫਿਰ ਇੱਥੇ ਚੰਦ ਦਿਨਾਂ ਦੀ ਜ਼ਿੰਦਗੀ ਵਿੱਚ ਤੂੰ ਇਹ ਮੋਹ ਪਾ ਕੇ ਬੈਠਾ ਰਿਸ਼ਤੇ ਨਾਤੇ ਕੁਟੁੰਬ ਨਾਲ, ਤੇ ਉਹਨਾਂ ਪਿੱਛੇ ਤੂੰ ਮਾੜੇ ਕਰਮ ਕਰੀ ਜਾ ਰਿਹਾ ਹੈ ਧਰਮ ਦਾ ਤਿਆਗ ਕਰਕੇ। ਇਹ ਤੂੰ ਸੋਚਦਾ ਕਿਉਂ ਨਹੀਂ ਕਿ ਇਹ ਕੁਟੁੰਬ ਤੁਝੇ ਦੇਖਦਾ ਚੱਲਣਾ ਨਹੀਂ ਤੇਰੇ ਨਾਲ, ਇਹ ਤੇਰੇ ਨਾਲ ਨਹੀਂ ਨਿਭਣਾ। ਇਹ ਇੱਥੇ ਤੱਕ ਕਿ ਤੇਰਾ ਸਾਥ ਹੈ। ਕਹਿੰਦੇ ਜਿਉਂਦਿਆਂ ਜੀ ਹੀ ਸਾਥ ਛੱਡ ਜਾਂਦੇ ਨੇ ਤੇ ਮੋਇਆਂ ਸਾਥ ਛੱਡਣਾ ਹੀ ਪੈਂਦਾ, ਮੋਇਆਂ ਕੋਈ ਨਾਲ ਨਹੀਂ ਜਾ ਸਕਦਾ। ਸਾਥ ਤੇਰਾ ਚੱਲੈ ਨਹੀਂ, ਤਿਸ ਨਾਲ ਕਿਉਂ ਚਿੱਤ ਲਾਈਐ? ਜਿਹੜੇ ਤੇਰੇ ਨਾਲ ਜਾਣ ਵਾਲੇ ਨਹੀਂ ਹਨ, ਜਿਹੜੇ ਤੇਰਾ ਸਾਥ ਨਹੀਂ ਕਰ ਸਕਦੇ, ਉਹਨਾਂ ਨਾਲ ਚਿੱਤ ਜੋੜਨ ਦਾ ਕੀ ਮਤਲਬ ਹੈ? ਹਰ ਵੇਲੇ ਉਹਨਾਂ ਦੇ ਪਿੱਛੇ ਦੌੜ ਭੱਜ ਦਾ ਕੀ ਮਤਲਬ ਹੈ? ਤੂੰ ਚਿੱਤ ਪ੍ਰਭੂ ਨਾਲ ਜੋੜ, ਆਪਣੀ ਸੁਰਤੀ ਬਿਰਤੀ ਪ੍ਰਭੂ ਨਾਲ ਜੋੜ ਕੇ ਰੱਖ। ਹੱਥ ਪੈਰਾਂ ਨਾਲ ਕਾਮ, ਹੱਥ ਪੈਰ ਕਉ ਹੱਥ ਪੈਰ ਕਰ ਕਾਮ ਸਭ ਚੀਤ ਨਿਰੰਜਨ ਨਾਲ। ਚਿੱਤ ਉਸ ਸੱਚ ਨੂੰ ਸੰਭਾਲ, ਉਸ ਸੱਚ ਵਾਲੇ ਪਾਸੇ ਚਿੱਤ ਜੋੜ ਕੇ ਰੱਖ। ਕੂੜ ਨਾਲ ਤੂੰ ਵਰਤਣਾ ਹੈ, ਕੂੜ ਵਿੱਚ ਤੂੰ ਰਹਿਣਾ ਹੈ। ਸੰਸਾਰੀ ਕੂੜੀ ਮੋਹ ਮਾਇਆ, ਰਿਸ਼ਤਾ ਨਾਤਾ, ਬਰਾਦਰੀ, ਧਨ ਦੌਲਤ, ਇਹਨਾਂ ਬਿਨਾਂ ਵੀ ਤੇਰਾ ਗੁਜ਼ਾਰਾ ਨਹੀਂ। ਤੂੰ ਗੁਜ਼ਾਰੇ ਮਾਤਰ ਹੀ ਇਹਨਾਂ ਇਹਨਾਂ ਨਾਲ ਦੋਸਤੀ ਵੀ ਰੱਖਣਾ, ਇਹਨਾਂ ਵਿੱਚ ਚਿੱਤ ਵੀ ਗੁਜ਼ਾਰੇ ਮਾਤਰ ਹੀ ਜੋੜ। ਤੂੰ ਤੇ ਧਸ ਵਸ ਗਿਆ ਇਹਨਾਂ ਵਿੱਚ ਹੀ, ਸੁਰਤੀ ਤੇਰੀ ਇਹਨਾਂ ਵਿੱਚ ਹੀ ਧਸ ਗਈ ਹੈ। ਇਸ ਸੁਰਤੀ ਨੂੰ ਉੱਪਰ ਚੁੱਕ ਤੇ ਉਸ ਪਰਮਾਤਮਾ ਨਾਲ ਜੋੜ ਜਿਹੜੇ ਤੇਰਾ ਸਾਥ ਇਹ ਲੋਕ ਪਰਲੋਕ ਵੀ ਦਿੰਦਾ ਹੈ। ਇਹਨਾਂ ਨਾਲ ਚਿੱਤ ਨਾ ਜੋੜ, ਸਾਥ ਤੇਰਾ ਚੱਲੈ ਨਹੀਂ, ਤਿਸ ਨਾਲ ਚਿੱਤ ਕਿਉਂ ਲਾਈਐ? ਇਹਦੇ ਨਾਲ ਚਿੱਤ ਕਿਉਂ ਲਾਇਆ ਜਾਏ ਬਾਈ? ਐਸਾ ਕਉ ਮੁੱਲ ਨ ਕੀਚੈ ਜਿਤ ਅੰਤ ਪਛੋਤਾਈਐ। ਇਹੋ ਜਿਹਾ ਵਖਰ, ਇਹੋ ਜਿਹਾ ਸੌਦਾ ਤੂੰ ਕਿਉਂ ਇਕੱਠਾ ਕਰਦਾ ਹੈ ਜਿਹੜਾ ਆਖਰੀ ਵੇਲੇ ਨਿਭਦਾ ਨਹੀਂ ਤੇ ਕਿਸੇ ਕੰਮ ਨਹੀਂ ਆਉਂਦਾ? ਐਸਾ ਕੰਮ ਮੁੱਲ ਨ ਕੀਚੈ, ਐਸੇ ਕੰਮ ਨਾ ਕਰ, ਐਸਾ ਪਦਾਰਥ, ਐਸਾ ਸੌਦਾ, ਐਸੇ ਪਾਸੇ ਚਿੱਤ ਜੋੜ ਕੇ ਨਾ ਰੱਖ ਜਿਹਦਾ ਕੋਈ ਲਾਭ ਨਹੀਂ ਹੋਣਾ, ਆਖਿਰ ਵਿੱਚ ਤੇਰੇ ਕਿਸੇ ਕੰਮ ਦਾ ਨਹੀਂ ਹੋਏਗਾ। ਇਸ ਲਈ ਭਾਈ ਐਸਾ ਕੰਮ ਮੁੱਲ ਨ ਕੀਚੈ ਜਿਤ ਅੰਤ ਪਛੋਤਾਈਐ। ਜਿਹਦੇ ਜਿਸ ਕੰਮ ਦੇ ਕੀਤਿਆਂ ਆਖਰ ਪਛਤਾਣਾ ਪਵੇ, ਉਹਦਾ ਕੋਈ ਫਲ ਨਾ ਮਿਲੇ, ਉਹਦਾ ਕੋਈ ਨਤੀਜਾ ਨਾ ਨਿਕਲੇ, ਐਸੇ ਕੰਮ ਛੱਡ ਦੇ, ਐਸੇ ਧੰਦੇ ਵਿੱਚ ਆਪਣੇ ਆਪ ਨੂੰ ਨਾ ਉਲਝਾ ਤੇ ਸੱਚ ਨਾਲ ਚਿੱਤ ਜੋੜ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ। ਤੂੰ ਸਤਿਗੁਰੂ ਦਾ ਉਪਦੇਸ਼ ਸੁਣ। ਗੁਰੂ ਦਾ ਉਪਦੇਸ਼ ਗੁਰੂ ਕੀ ਬਾਣੀ ਵਿੱਚ ਹੈ, ਉਹ ਸੁਣਿਆ ਕਰ, ਉਹ ਪੜ੍ਹਿਆ ਕਰ, ਉਹ ਵਿਚਾਰਿਆ ਕਰ। ਉਹਦੇ ਅਨੁਸਾਰ ਜੀਵਨ ਜੀਉਣ ਵਾਸਤੇ ਉੱਥੋਂ ਸਿੱਖ ਕੇ ਜੀਵਨ ਜਾਂਚ ਕੈਸੀ ਹੋਣੀ ਚਾਹੀਦੀ, ਜੀਉਣਾ ਕੈਸਾ ਚਾਹੀਦਾ, ਜ਼ਿੰਦਗੀ ਜੀਉਣ ਦੀ ਕੀ ਮਰਿਆਦਾ ਹੈ, ਕੀ ਨਿਯਮ ਹਨ, ਉਹਨਾਂ ਦੀ ਪਾਲਣਾ ਕਰ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰਾ ਨਾਲ, ਇਹ ਤੇਰੇ ਨਾਲ ਜਾਣਾ। ਜੇ ਆਤਮਿਕ ਜੀਵਨ ਦੀ ਕਮਾਈ ਕਰ ਲਏਗਾ, ਆਤਮ ਗੁਣਾਂ ਦੀ ਕਮਾਈ ਕਰ ਲਏਗਾ, ਜਿਹੜੇ ਗੁਰਬਾਣੀ ਚੋਂ ਪ੍ਰਭੂ ਪਰਮਾਤਮਾ ਦੇ ਗੁਣ ਦੱਸੇ ਜਾਂਦੇ ਨੇ, ਉਹ ਤੇਰੇ ਆਪਣੇ ਗੁਣ ਨੇ। ਤੂੰ ਤੇ ਸੰਸਾਰ ਵਿੱਚ ਆ ਕੇ ਹਰ ਬਿਸਰਤ ਤੇਰੇ ਗੁਣ ਗਲਿਆ, ਤੂੰ ਪ੍ਰਭੂ ਨੂੰ ਭੁਲਾ ਬੈਠਾ ਹੈ, ਸੰਸਾਰ ਨਾਲ ਜੁੜ ਗਿਆ, ਇਸ ਵਾਸਤੇ ਹਰ ਬਿਸਰਤ ਤੇਰੇ ਗੁਣ ਗਲਿਆ, ਤੇਰੇ ਗੁਣ ਗਲ ਗਏ ਨੇ। ਇਹਨਾਂ ਗੁਣਾਂ ਗੁਣਾਂ ਨੂੰ ਮੁੜ ਕੇ ਸੁਰਜੀਤ ਕਰ, ਗੁਣਾਂ ਦੀ ਮੁੜ ਕੇ ਪਾਲਣਾ ਕਰ, ਗੁਣਾਂ ਦੀ ਸੰਭਾਲ ਕਰ। ਇਹ ਗੁਣ ਹੀ ਤੇਰੇ ਨਾਲ ਜਾਣੇ ਨੇ, ਉੱਥੇ ਪਦਾਰਥ ਕੋਈ ਨਹੀਂ ਜਾਂਦਾ, ਆਤਮ ਗੁਣ ਹੀ ਜਾਂਦੇ ਨੇ, ਪਵਿੱਤਰ ਆਤਮਾ ਹੀ ਅੱਗੇ ਜਾਂਦਾ ਹੈ। ਇਸ ਲਈ ਤੂੰ ਪਵਿੱਤਰ ਆਤਮਾ ਨਾਲ ਜੁੜ, ਆਤਮ ਗੁਣਾਂ ਨਾਲ ਜੁੜ ਔਰ ਜਿਉਂਦੇ ਜੀ ਇਹਨਾਂ ਗੁਣਾਂ ਦੀ ਕਮਾਈ ਕਰ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਇਹ ਸੁਣ ਗੁਰੂ ਦਾ ਉਪਦੇਸ਼।
ਹੋਵੈ ਤੇਰੇ ਨਾਲੇ, ਇਹ ਤੇਰੇ ਨਾਲ ਹੋਵੇਗਾ। ਕਹਿ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਨਾਨਕ ਆਖਦਾ ਹੈ, ਮੇਰੇ ਪਿਆਰੇ ਮਨ, ਸਦਾ ਸੱਚ ਦੀ ਸੰਭਾਲ ਕਰ, ਜਿਹੜਾ ਸਦਾ ਰਹਿਣ ਵਾਲਾ ਹੈ, ਉਹੀ ਤੇਰਾ ਮੂਲ ਹੈ। ਉਸ ਆਪਣੇ ਮੂਲ ਨੂੰ, ਮੂਲ ਦੀ ਸੰਭਾਲ ਕਰ। ਜਿਹੜਾ ਅੱਗੇ ਵਿਆਜ ਤੈਨੂੰ ਮਿਲਿਆ ਨਾ ਸੰਸਾਰੀ ਪਦਾਰਥ, ਇਹਨਾਂ ਵੇਲੇ ਚਿਤ ਨਾ ਜੋੜ, ਇਹਨਾਂ 'ਚ ਕੁਝ ਵੀ ਨਾਲ ਜਾਣ ਵਾਲਾ ਨਹੀਂ। ਉਸ ਪ੍ਰਭੂ ਦੀ ਇਵੇਂ ਸਿਫਤ ਸਲਾਹ ਕਰ। ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ। ਤੂੰ ਅਗੰਮ ਅਗੋਚਰ ਹੈ, ਇਹਨਾਂ ਇੰਦਰੀਆਂ ਰਾਹੀਂ ਤੂੰ ਵਸ ਨਹੀਂ ਆ ਸਕਦਾ। ਇਹਨਾਂ ਸਰੀਰਕ ਇੰਦਰੀਆਂ ਰਾਹੀਂ ਤੈਨੂੰ ਸਮਝਣਾ ਬੜਾ ਕਠਿਨ ਹੈ। ਤੂੰ ਅਪਹੁੰਚ ਹੈ, ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ। ਤੇਰਾ ਕਿਸੇ ਨੇ ਅਜੇ ਤੱਕ ਅੰਤ ਨਹੀਂ ਲੱਭਾ। ਤੂੰ ਬੇਅੰਤ ਹਸਤੀ ਹੈ, ਬੇਅੰਤ ਗੁਣਾਂ ਦਾ ਮਾਲਕ ਹੈ। ਅੰਤੋ ਨਾ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣੇ। ਤੂੰ ਆਪਣਾ ਆਪ ਤੂੰ ਹੀ ਜਾਣਦਾ ਹੈ, ਤੂੰ ਕਿਤਨਾ ਵੱਡਾ ਹੈ, ਤੇਰਾ ਪਸਾਰਾ ਕਿੰਨਾ ਹੈ, ਤੇਰਾ ਖਿਲਾਰਾ ਕਿਤਨਾ ਹੈ, ਤੂੰ ਕਿੰਨਾ ਡੂੰਘਾ ਹੈ, ਕਿੰਨਾ ਉੱਚਾ ਹੈ, ਇਹ ਤੂੰ ਹੀ ਜਾਣਦਾ ਹੈ। ਅਸੀਂ ਨਹੀਂ ਜਾਣ ਸਕਦੇ। ਅੰਤੋ ਨਾ ਪਾਇਆ ਕਿਨੇ ਤੇਰਾ, ਕਿਸੇ ਨੇ ਵੀ ਤੇਰਾ ਅੰਤ ਨਹੀਂ ਪਾਇਆ। ਆਪਣਾ ਆਪ ਤੂੰ ਜਾਣੇ, ਆਪਣੇ ਆਪ ਨੂੰ ਤੂੰ ਆਪ ਹੀ ਜਾਣਦਾ ਹੈ, ਤੂੰ ਕਿੱਡਾ ਵੱਡਾ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੇ। ਇਹ ਜੀ ਜੰਤ ਤੇਰਾ ਖੇਲ ਹੈ, ਅਸੀਂ ਗੁੱਡੀਆਂ ਗੁੱਡੇ ਹਾਂ ਤੇਰੇ। ਇਹ ਗੁੱਡੀਆਂ ਗੁੱਡੇ ਕੀ ਜਾਣ ਸਕਦੇ ਨੇ ਤੋਂ ਬਣਾਉਣ ਵਾਲੇ ਦੇ ਬਾਰੇ, ਉਹ ਕਿਤਨਾ ਵੱਡਾ ਹੈ, ਕਿਵੇਂ ਬਣਾਉਂਦਾ ਹੈ, ਕਿੰਨੇ ਗੁਣ ਨੇ, ਕੀ ਕਰ ਸਕਦਾ ਹੈ। ਜੀ ਜੰਤ ਸਭ ਖੇਲ ਤੇਰਾ, ਅਸੀਂ ਤੇਰਾ ਖੇਲ ਹਾਂ, ਜੀਵ ਜੰਤ ਤੇਰਾ ਖੇਲ ਹੈ ਪ੍ਰਭੂ। ਕਿਆ ਕੋ ਆਖ ਵਖਾਣੇ, ਤੇਰਾ ਕੀ ਕੋਈ ਗੁਣ ਆਖ ਕੇ ਵਖਾਣ ਸਕਦਾ ਹੈ, ਕੀ ਕੋਈ ਵਿਆਖਿਆ ਕਰ ਸਕਦਾ ਤੇਰੀ। ਤੂੰ ਤੂੰ ਪਰੇ ਤੂੰ ਪਰ, ਬੇਅੰਤ ਤੂੰ ਬੇਅੰਤ। ਇਸ ਤਰ੍ਹਾਂ ਸਿਫਤ ਕਰ ਪ੍ਰਭੂ ਦੀ, ਇਸ ਤਰ੍ਹਾਂ ਉਹ ਸੱਚ ਦੀ ਸੰਭਾਲ ਕਰ, ਜਿਹਦਾ ਜ਼ਿਕਰ ਪਿਛਲੀ ਪੌੜੀ 'ਚ ਆਇਆ ਹੈ ਕਿ ਮਨ ਪਿਆਰੇ ਤੂੰ ਸਦਾ ਸੱਚ ਸੰਭਾਲ। ਇਸ ਤਰ੍ਹਾਂ ਸੱਚ ਦੀ ਸੰਭਾਲ ਕਰ, ਸੱਚਾ ਦੇ ਗੁਣਾਂ ਨੂੰ ਵਿਚਾਰ, ਉਹਨਾਂ ਨੂੰ ਗਾ। ਆਖੇ ਤਾਂ ਵੇਖੇ ਸਭ ਤੂੰ ਹੈ, ਜਿਨ ਜਗਤ ਉਪਾਇਆ। ਤੈਨੂੰ ਜੀਵ ਆਖਦੇ ਵੀ ਹਨ। ਆਖੇ ਤਾਂ ਵੇਖੇ ਸਭ ਤੂੰ ਹੈ, ਜਿੱਧਰ ਕੋਈ ਆਖਦਾ ਹੈ, ਵੇਖਦਾ ਹੈ, ਸਭ ਪਾਸੇ ਤੂੰ ਹੀ ਤੇ। ਸਭ ਮਹਿ ਜੋਤਿ ਜੋਤਿ ਸੋ ਤਿਸ ਦਾ ਚਾਨਣ ਸਭ ਮਹਿ ਚਾਨਣ, ਸਾਰੇ ਪਾਸੇ ਤੂੰ ਹੀ ਤੂੰ। ਜਿਨ ਜਗਤ ਉਪਾਇਆ, ਜਿਸ ਨੇ ਜਗਤ ਪੈਦਾ ਕੀਤਾ ਹੈ, ਪੈਦਾ ਕਰਕੇ ਸਾਰੇ ਜਗਤ ਵਿੱਚ ਤੂੰ ਆਪ ਹੀ ਹੈ। ਕਰਤਾ ਪੁਰਖ, ਤੂੰ ਕਰਤਾ ਹੈ ਸ੍ਰਿਸ਼ਟੀ ਦਾ, ਫਿਰ ਮੁੜ ਕੇ ਉਹਦੇ ਵਿੱਚ ਪੁਰਖ ਰੂਪ ਹੋ ਕੇ ਸਮਾਇਆ ਹੋਇਆ ਹੈ। ਹਰ ਜੀਵ ਦੇ ਵਿੱਚ ਤੂੰ ਬੈਠਾ ਹੋਇਆ ਹੈ। ਕਹਿ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਨਾਨਕ ਆਖਦਾ ਹੈ, ਹੇ ਪ੍ਰਭੂ, ਤੂੰ ਤੇ ਅਪਹੁੰਚ ਹੈ, ਬਹੁਤ ਅਪਹੁੰਚ ਹੈ, ਬਹੁਤ ਵੱਡੀ ਹਸਤੀ ਹੈ, ਤੇਰਾ ਅੰਤ ਨਾ ਪਾਇਆ, ਤੇਰਾ ਕੋਈ ਅੰਤ ਨਹੀਂ ਪਾ ਸਕਦਾ। ਅਸੀਂ ਜਪੁਜੀ ਸਾਹਿਬ ਵੀ ਪੜ੍ਹਦੇ ਹਾਂ, ਅੰਤ ਨ ਸਿਫਤੀ ਕਹਿ ਨਾਨਕ, ਅੰਤ ਨ ਕਰਨੇ ਦੇ ਨਾਨਕ ਅੰਤ ਨ। ਇਹ ਜਿਹੜੀ ਅੰਤ ਵਾਲੀ ਪੌੜੀ ਹੈ, ਇਹਦੇ ਵਿੱਚ ਤੁਸੀਂ ਦੇਖੋ ਕਿੰਨੀਆਂ ਚੀਜ਼ਾਂ ਵਾਸਤੇ ਗੁਰੂ ਜੀ ਕਹਿੰਦੇ ਨੇ ਵੀ ਕਿਸੇ ਵੀ ਚੀਜ਼ ਦਾ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹਦੇ ਮਨ 'ਚ ਕੀ, ਅੰਤ ਨ ਜਾਪੈ ਕਿਆ ਮਨ ਮਤ, ਤੇਰੇ ਮਨ 'ਚ ਕੀ ਸਲਾਹ ਹੈ, ਕੀ ਮਸ਼ਵਰਾ ਹੈ, ਤੂੰ ਅੱਗੇ ਕੀ ਕਰਨ ਵਾਲਾ ਹੈ, ਕਦੋਂ ਤੂੰ ਕੀਤਾ ਹੈ ਸ੍ਰਿਸ਼ਟੀ, ਕਿਸੇ ਚੀਜ਼ ਦਾ ਕੋਈ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਤੂੰ ਅਗੰਮ ਅਪਹੁੰਚ ਹਸਤੀ ਹੈ। ਇਸ ਤਰੀਕੇ ਨਾਲ ਪਰਮਾਤਮਾ ਦੇ ਗੁਣਾਂ ਦੀ ਬੰਦਾ ਵਿਚਾਰ ਕਰੇ, ਸਿਫਤ ਸਲਾਹ ਕਰੇ, ਇਹ ਜੀਵਨ ਦਾ ਮਕਸਦ ਹੈ, ਇਹ ਜੀਵਨ ਦਾ ਮਨੋਰਥ ਹੈ, ਇਹ ਸੌਦਾ ਹੈ ਜਿਹੜਾ ਅਸੀਂ ਇੱਕ ਆਪਣੇ ਜੀਵਨ ਇਕੱਤਰ ਕਰਨਾ, ਇਕੱਠਾ ਕਰਨਾ।
ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਸੰਸਾਰ ਦੀ ਖੇਲ ਵਿੱਚ ਬੰਦਾ ਐਸਾ ਪਰਚਦਾ ਹੈ, ਜਿਵੇਂ ਇੱਥੇ ਗੁਰੂ ਜੀ ਨੇ ਕਿਹਾ ਕਿ ਜੀ ਜੰਤ ਸਭ ਖੇਲ ਤੇਰਾ, ਤੇਰਾ ਖੇਲ ਹੈ। ਅਸੀਂ ਖੇਲ ਨਾਲ ਹੀ ਪਰਚ ਗਏ ਹਾਂ। ਅਸੀਂ ਵੇਖਦੇ ਹਾਂ ਕਈ ਦਫਾ, ਤੁਸੀਂ ਵੇਖਿਆ ਹੋਣਾ ਕਿ ਹਿੰਦੁਸਤਾਨ ਪਾਕਿਸਤਾਨ ਦਾ ਮੈਚ ਹੋਵੇ ਨਾ, ਤੇ ਸਾਰੀ ਦੁਨੀਆ ਇਸ ਤਰ੍ਹਾਂ ਬਹਿ ਜਾਂਦੀ ਹੈ ਟੀਵੀ ਲਗਾ ਕੇ ਕਿ ਜਿਵੇਂ ਅੱਜ ਹਿੰਦੁਸਤਾਨ ਪਾਕਿਸਤਾਨ ਦਾ ਮੈਚ ਨਹੀਂ, ਬਲਕਿ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਹੈ, ਤੇ ਜਿਹੜਾ ਜਿੱਤੇਗਾ ਤਾਂ ਸਮਝੋ ਉਸਨੇ ਦੂਸਰਾ ਮੁਲਕ ਫਤਿਹ ਕਰ ਲਿਆ। ਇਸ ਤਰ੍ਹਾਂ ਦੀ ਸੋਚ ਲੈ ਕੇ ਦੁਨੀਆ ਬਹਿ ਜਾਂਦੀ ਹੈ। ਕਈ ਦਫਾ ਲੜਾਈਆਂ ਲੱਗ ਜਾਂਦੀਆਂ ਨੇ ਮੈਚ ਦੀ ਹਾਰ ਜਿੱਤ ਤੋਂ ਬਾਅਦ। ਐਸਾ ਹੋਇਆ ਕਈ ਜਗ੍ਹਾ ਦੇਖਣ ਚ ਆਇਆ, ਇੱਕ ਦੂਜੇ ਦੇ ਸਿਰ ਪਾੜ ਬੈਠੇ ਲੋਕੀ, ਖੇਡਣ ਵਾਲੇ ਕੋਈ, ਹਾਰਨ ਵਾਲੇ ਕੋਈ, ਪਰ ਅਸੀਂ ਉਸ ਖੇਲ ਨੂੰ ਐਸਾ ਸੱਚ ਮੰਨ ਕੇ ਦੁਸ਼ਮਣੀ ਜੀ ਦੀ ਨੀਅਤ ਨਾਲ ਹਾਰ ਕਿਸ ਦੀ ਹੋਵੇ ਤੇ ਜਿੱਤ ਕਿਹਦੀ ਹੋਵੇ, ਇਹਦੇ ਪਿੱਛੇ ਲੜ ਮਰੇ ਹਾਂ ਲੰਘ ਕੇ। ਇਹ ਸੰਸਾਰ ਦੀ ਖੇਡ ਹੈ। ਇਸ ਖੇਡ ਪਿੱਛੇ ਅਸੀਂ ਕਤਲੋ ਗਾਰਤ ਕਰਦੇ ਹਾਂ, ਲੁੱਟ ਖਸੁੱਟ ਕਰਦੇ ਹਾਂ, ਚੋਰ ਬਾਜ਼ਾਰੀ ਕਰਦੇ ਹਾਂ, ਬੇਢੰਗੇ ਵਸੀਲੇ ਵਰਤ ਕੇ ਅਸੀਂ ਦੂਜਿਆਂ ਦਾ ਹੱਕ ਮਾਰਦੇ ਹਾਂ। ਤੋ ਇਹ ਝੂਠ ਦਾ ਸੌਦਾ ਜਿਹਦੇ ਲਈ ਆਪਣਾ ਆਤਮਿਕ ਜੀਵਨ ਗਵਾਉਂਦੇ ਹਾਂ, ਆਤਮਿਕ ਗੁਣਾਂ ਨੂੰ ਤਿਲਾਂਜਲੀ ਦੇ ਕੇ ਅਸੀਂ ਕੂੜਾ ਸੌਦਾ ਇਕੱਠਾ ਕਰਦੇ ਹਾਂ। ਇਸ ਨੂੰ ਗੁਰੂ ਜੀ ਮਨ੍ਹਾ ਕਰਦੇ ਨੇ ਕਿ ਉਹ ਪਰਮਾਤਮਾ ਬੜਾ ਅਗੰਮ ਅਪਹੁੰਚ ਹੈ, ਸਭ ਕੁਝ ਉਹ ਰਚਣ ਵਾਲਾ ਸਾਰੇ ਵਿੱਚ ਸਮਾਇਆ ਹੋਇਆ ਹੈ। ਭਾਈ ਉਹਦੀ ਸਿਫਤ ਕਰ, ਹੇ ਮੇਰੇ ਮਨਾ, ਹੇ ਮੇਰੇ ਪਿਆਰੇ ਮਨਾ, ਉਹ ਸੱਚ ਦੀ ਸੰਭਾਲ ਕਰ। ਇਹ ਹੀ ਤੇਰੇ ਜੀਵਨ ਦਾ ਲਕਸ਼ ਹੈ, ਇਹ ਤੇਰੇ ਜੀਵਨ ਦਾ ਮਨੋਰਥ ਹੈ। ਬਾਕੀ ਸਭ ਸੌਦੇ ਕੂੜੇ ਨੇ। ਇਹ ਜਿਤਨੀ ਦੇਰੀ ਸਰੀਰ ਹੈ, ਇੰਨੀ ਦੇਰੀ ਤੇਰੇ ਕੰਮ ਦੇ ਨੇ, ਬਾਅਦ ਤੇਰੇ ਕਿਸੇ ਕੰਮ ਦੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।